ਸਰਕਾਰ ਨੇ ਕਿਸਾਨਾਂ ਦੇ ਨਾਲ ਮੀਟਿੰਗ ਸੱਦ ਲਈ ਹੈ। ਸਰਕਾਰ ਕਿਸਾਨਾਂ ਦੇ ਨਾਲ ਮੀਟਿੰਗ ਕਰੇਗੀ ਤੇ ਇਸੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਾਣਦੇ ਹਾਂ ਤੇ ਨਾਲ ਹੀ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਚੱਲ ਰਿਹਾ। ਖਨੌਰੀ ਬਾਰਡਰ ਤੇ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਹੁਣੀ ਲਗਭਗ 22 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਨੇ। ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਹਾਲਤ ਕਾਫੀ ਨਾਜ਼ੁਕ ਹੈ ਤੇ ਕਾਫੀ ਗੰਭੀਰ ਹੈ, ਪਰ ਸਰਕਾਰਾਂ ਦੀ ਇਸ ਪਾਸੇ ਵੱਲ ਕੋਈ ਧਿਆਨ ਨਹੀਂ। ਉਧਰ ਦੂਜੇ ਪਾਸੇ ਸਰਕਾਰ ਨੇ ਕਿਸਾਨਾਂ ਦੇ ਨਾਲ ਮੀਟਿੰਗ ਸੱਦੀ ਹੈ 19 ਤਰੀਕ ਦੀ। 19 ਤਰੀਕ ਨੂੰ ਕਿਸਾਨਾਂ ਦੇ ਨਾਲ ਮੀਟਿੰਗ ਹੋਣੀ ਹੈ, ਜਿਹੜੀ ਮੋਦੀ ਸਰਕਾਰ ਤਿੰਨ ਕਾਲੇ ਕਾਨੂੰਨਾਂ ਨੂੰ ਦੂਜੇ ਤਰੀਕੇ ਨਾਲ ਲਿਆਉਣ ਜਾ ਰਹੀ ਹੈ, ਉਹਦੇ ਬਾਰੇ ਉਹ ਮੀਟਿੰਗ ਸੱਦੀ ਹੈ ਪੰਜਾਬ ਸਰਕਾਰ ਨੇ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਇਹ ਗੱਲ ਬੀਤੇ ਕੱਲ ਅਖਬਾਰੀ ਨੁਮਾਇੰਦਿਆਂ ਨੂੰ ਦੱਸੀ ਕਿ ਅਸੀਂ ਜਿਹੜਾ ਖਰੜਾ ਕੇਂਦਰ ਸਰਕਾਰ ਨੇ ਭੇਜਿਆ, ਜਿਸ 'ਚ ਨਵੀਂ ਖੇਤੀ ਨੀਤੀ ਬਣਾਉਣ ਦੇ ਲਈ, ਜਾਣੀ ਕਿ ਮੰਡੀਕਰਨ ਹੈ ਜਿਹੜਾ ਖੇਤੀ ਜਿਨਸਾਂ ਦਾ, ਉਹਦਾ ਜਿਹੜਾ ਮੰਡੀਕਰਨ ਹੈ, ਉਹਦੇ ਬਾਰੇ ਨਵੀਂ ਨੀਤੀ ਘੜਨ ਦੇ ਲਈ ਖਰੜਾ ਭੇਜਿਆ ਸੀ, ਜਿਸ 'ਚ ਕਹਿ ਲਈਏ ਕਿ ਅਸਿੱਧੇ ਰੂਪ ਦੇ ਵਿੱਚ ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਸੀ, ਉਹਨਾਂ ਨੂੰ ਲਾਗੂ ਕੀਤਾ ਜਾਣਾ ਸੂਬਿਆਂ ਦੇ ਥਰੂ। ਉਹਦੇ ਵਿੱਚ ਇਹ ਕਿਹਾ ਗਿਆ ਕਿ ਤੁਹਾਡੀਆਂ ਮੰਡੀਆਂ ਜਿਹੜੀਆਂ ਨੇ, ਸੈਲੋ ਜਿਹੜੇ ਨੇ, ਉਹ ਮੰਡੀ ਯਾਰਡ ਬਣਾ ਦਿੱਤੇ ਜਾਣਗੇ। ਇਹੋ ਜਿਹੀਆਂ ਬਹੁਤ ਗੱਲਾਂ ਨੇ, ਉਹ 'ਚ ਵਿਸਥਾਰਤ ਤੁਹਾਡੇ ਨਾਲ ਚਰਚਾ ਇੱਕ ਵਾਰ ਪਹਿਲਾਂ ਹੋ ਵੀ ਚੁੱਕੀ ਹੈ, ਦੁਬਾਰਾ ਵੀ ਕਰਾਂਗੇ। ਉਹਦੇ ਬਾਰੇ ਕੱਲ, ਜਾਣੀ ਕਿ ਉਹ 25 ਤਰੀਕ ਨੂੰ ਉਹਦਾ ਜਵਾਬ ਦੇਣਾ। ਪੰਜਾਬ ਸਰਕਾਰ ਨੇ ਉਹਦੇ ਲਈ ਸਮਾਂ ਹੋਰ ਵੀ ਮੰਗਿਆ। ਕੱਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨੁਮਾਇੰਦਿਆਂ ਨਾਲ, ਪੰਜਾਬ ਕਿਸਾਨ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਦੇ ਨਾਲ ਤੇ ਵੱਖ-ਵੱਖ ਖੇਤੀ ਮਾਹਿਰਾਂ ਦੇ ਨਾਲ ਪੰਜਾਬ ਸਰਕਾਰ ਨੇ ਮੀਟਿੰਗ ਕੀਤੀ, ਜਿਹਦੀ ਪ੍ਰਧਾਨਗੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਕੀਤੀ। ਉਸ ਦੇ ਵਿੱਚ ਗੱਲ ਆਈ ਹੈ ਕਿ ਹੁਣ ਪੰਜਾਬ ਸਰਕਾਰ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦੇ ਨਾਲ ਮੀਟਿੰਗ ਕਰੇਗੀ ਇਸ ਖਰੜੇ ਬਾਰੇ ਕਿ ਇੱਥੇ ਕੀ ਵਿਚਾਰ ਦਿੱਤਾ ਜਾਣਾ। ਇਹਦੇ ਵਿੱਚ ਡਿਟੇਲ ਗੱਲ ਇਹ ਹੈ ਕਿ ਖੇਤੀਬਾੜੀ ਮੰਤਰੀ ਨੇ ਅਖਬਾਰੀ ਨੁਮਾਇੰਦਿਆਂ ਨਾਲ ਗੱਲ ਕਰਦਿਆਂ ਆਖਿਆ ਕਿ ਜਿਹੜਾ ਅਸੀਂ ਬਿੰਦੂ ਵਾਈਜ਼, ਯਾਨੀ ਕਿ ਪੁਆਇੰਟ ਟੂ ਪੁਆਇੰਟ ਰੀਜ਼ਨਿੰਗ ਦਵਾਂਗੇ ਕਿ ਇਹ ਕਿਉਂ ਨਹੀਂ ਪੰਜਾਬ 'ਚ ਲਾਗੂ ਹੋ ਸਕਦੀ। ਮੁੱਢਲੇ ਰੂਪ ਦੇ ਵਿੱਚ ਪੰਜਾਬ ਸਰਕਾਰ ਇਹਨੂੰ ਰੱਦ ਕਰਦੀ ਹੋਈ ਨਜ਼ਰ ਆ ਰਹੀ ਹੈ। ਸਿਧਾਂਤਕ ਤੌਰ ਤੇ ਕਹਿ ਲਈਏ, ਮੁੱਢਲੇ ਰੂਪ 'ਚ ਕਹਿ ਲਈਏ, ਉਹ ਰੱਦ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ 19 ਤਰੀਕ ਨੂੰ, 19 ਦਸੰਬਰ ਨੂੰ ਇੱਕ ਮੀਟਿੰਗ ਪੰਜਾਬ ਸਰਕਾਰ ਦੇ ਨੁਮਾਇੰਦਿਆਂ, ਅਮੂਮਨ ਤੌਰ ਤੇ ਇਹਦੀ ਅਗਵਾਈ ਵੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰੀ ਕਰਨਗੇ, ਤੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਦੀ ਮੀਟਿੰਗ ਕੀਤੀ ਜਾਣੀ ਹੈ। ਇਸ ਮੀਟਿੰਗ ਦੇ ਵਿੱਚ ਕਿਸਾਨ ਆਪਣਾ ਰਵੱਈਆ ਕੀ ਅਪਣਾਉਂਦੇ ਆ, ਕਿਉਂਕਿ ਇਸ ਤੋਂ ਪਹਿਲਾਂ ਬੀਕੇਯੂ ਰਾਜੇਵਾਲ ਦੇ ਪ੍ਰਧਾਨ ਜਿਹੜੇ ਬਲਵੀਰ ਸਿੰਘ ਰਾਜੇਵਾਲ ਹੋਰੀ ਨਾ ਕਰ ਚੁੱਕੇ ਆ, ਉਗਰਾਹਾਂ ਹੋਣੀ ਇਹ ਤੇ ਬੜਾ ਸਖਤ ਸਟੈਂਡ ਲੈ ਚੁੱਕੇ ਆ। ਬਾਕੀ ਥਾਵੇਂ ਵੀ ਰਲਮਾ ਮਿਲਮਾ ਜਿਹੜਾ ਉਹ ਮਿਲਦਾ ਹੋਇਆ ਨਜ਼ਰ ਆਇਆ ਹੈ। ਕੁੱਲ ਵਟਾ ਜਮਾ ਇਹ ਹੈ ਕਿ ਸਰਕਾਰ ਗੱਲਬਾਤ ਕਰਨ ਜਾ ਰਹੀ ਹੈ, ਪਰ ਕੇਂਦਰ ਸਰਕਾਰ ਗੱਲਬਾਤ ਨਹੀਂ ਕਰਨ ਜਾ ਰਹੀ।
ਕੇਂਦਰ ਸਰਕਾਰ ਦਾ ਰਵੱਈਆ ਕਿਸਾਨਾਂ ਪ੍ਰਤੀ, ਕਿਸਾਨੀ ਸੰਘਰਸ਼ ਕਰਦੇ ਲੋਕਾਂ ਪ੍ਰਤੀ ਜਿਸ ਪ੍ਰਕਾਰ ਦਾ ਆਇਆ, ਉਸ ਤੋਂ ਤਾਂ ਇੰਝ ਹੀ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਨਾ ਪੰਜਾਬੀਆਂ ਦੀ, ਨਾ ਪੰਜਾਬ ਦੀ ਕਿਸਾਨੀ ਦੀ ਕੋਈ ਪਰਵਾਹ ਨਹੀਂ। ਉਹਦੇ ਵਿੱਚ ਕਈ ਲੋਕ ਕਹਿੰਦੇ ਆ ਕਿ ਲਚਕੀਲਾਪਣ ਅਪਣਾਇਆ ਜਾਵੇ, ਕੇਂਦਰ ਸਰਕਾਰ ਫਿਰ ਇਹ ਸਕੀਮ ਲਾ ਦੂਗੀ ਕਿ ਅਸੀਂ ਕਿੱਥੇ ਕਿੰਨੀ ਜਿਣਸ ਚੱਕਣੀ ਹੈ, ਕਿੰਨੀ ਨਹੀਂ ਚੱਕਣੀ। ਜੀ ਸਦਕੇ ਲਾ ਦੇਵੇ, ਜਿੰਨੀ ਬਚਾਊਗੀ ਉਨੀ ਚੱਕਣੀ ਪੈਣੀ ਹੈ। ਸਰਕਾਰ ਖਰੀਦਣ ਦੇ ਫਾਰਮੂਲੇ ਤਾਂ ਲਿਆ ਰਹੀ ਹੈ, ਬੀਜਣ ਦੇ ਫਾਰਮੂਲੇ ਨਹੀਂ ਲਿਆ ਰਹੀ। ਕੁੱਲ ਮਿਲਾ ਕੇ ਕੇਂਦਰ ਸਰਕਾਰ ਹੱਡ ਧਰਮੀ ਦੇ ਉੱਤਰ ਆਈ ਹੈ, ਇੰਨੀ ਜ਼ਿਆਦਾ ਕਹਿ ਲਈਏ ਕਿ ਮਾਹਾਂ ਦੇ ਆਟੇ ਵਾਂਗੂ ਆਕੜ ਚੁੱਕੀ ਹੈ। ਹਾਲਾਂਕਿ ਕੇਂਦਰ ਸਰਕਾਰ ਨਹੀਂ ਆਕੜੀ, ਇਹਦੇ ਪਿੱਛੇ ਨਿਗਮੀ ਘਰਾਣੇ, ਜਿਨ੍ਹਾਂ ਨੂੰ ਕਾਰਪੋਰੇਟ ਹਾਊਸਸ ਕਿਹਾ ਜਾਂਦਾ ਹੈ, ਉਹ ਜਿਹੜੇ ਆ ਉਹ ਆਕੜੇ ਹੋਏ ਆ। ਇਹ ਉਹਨਾਂ ਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਕਰਦੀ ਅੱਜ ਦੀ ਕਿਸਾਨੀ ਹੈ ਜਿਹੜੀ, ਜਾਂ ਇਹਦੇ ਵਿੱਚ ਜਿਹੜੇ ਸਾਰਥਿਕ ਕਦਮ ਨੇ, ਜਿਵੇਂ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਇਨ ਬਿਨ ਲਾਗੂ ਕਰਨਾ ਜਾਂ ਖੇਤੀ ਜਿਨਸਾਂ ਦੇ ਭਾਅ ਨੂੰ ਸੂਚਕ ਅੰਕ ਨਾਲ ਜੋੜਨਾ, ਇਹ ਉਹਨਾਂ ਨੂੰ ਵਾਰਾ ਨਹੀਂ ਖਾਂਦਾ, ਇਹ ਘਾਟੇ ਦਾ। ਕਾਰਪੋਰੇਟ ਹਾਊਸਸ ਜਿਹਦੇ ਵਿੱਚ ਦੋ ਵੱਡੇ ਨਾਂ ਨੇ, ਅਡਾਨੀ, ਅੰਬਾਨੀ, ਫਿਰ ਹੋਰ ਵੀ ਨੇ, ਰਤਨ ਟਾਟਾ, ਟਾਟਾ ਸਮੂਹ ਹੈ, ਬੜੇ ਨੇ, ਬਿਰਲਾ ਹੁਣੀ, ਅਦਿੱਤੇ ਬਿਰਲਾ, ਜਿੰਦਲ, ਇਹ ਸਾਰੇ, ਇਹਨਾਂ ਨੂੰ ਸੂਟ ਨਹੀਂ ਕਰਦੀ ਇਹ ਚੀਜ਼, ਇਹਨਾਂ ਨੂੰ ਸੂਟ ਨਹੀਂ ਕਰਦੀ। ਇਹ ਚਾਹੁੰਦੇ ਨੇ ਕਿ ਜਿੰਨੀ ਖੇਤੀ ਦੀ ਜਿਣਸ ਹੈ, ਜਿੰਨੀ ਖੇਤੀ ਦੀ ਜਿਣਸ ਹੈ, ਉਹ ਸਾਡੀਆਂ ਤਿਜੋਰੀਆਂ 'ਚ ਬੰਦ ਹੋ ਜਾਵੇ, ਅਸੀਂ ਲੋੜ ਦੇ ਹਿਸਾਬ ਦੇ ਨਾਲ ਦਈਏ ਤੇ ਆਪਣੇ ਭਾਅ ਦੇ ਹਿਸਾਬ ਨਾਲ ਬਾਹਰ ਕੱਢੀਏ। ਅਸੀਂ 200 ਦੀ ਚੀਜ਼ ਖਰੀਦ ਕੇ 700, 800, 900 ਦੀ ਵੇਚੀਏ ਤੇ ਆਪਣੇ ਮਹਿਲ ਮਾੜੀਆਂ ਜਿਹੜੇ ਆ ਉਹਨਾਂ ਨੂੰ ਵੱਡੇ ਕਰਦੇ ਜਾਈਏ ਤੇ ਗਰੀਬ ਦਾ ਘਰ ਤੇ ਚੁੱਲ੍ਹਾ ਠੰਡਾ ਹੁੰਦਾ ਜਾਵੇ। ਕੁੱਲ ਵਟਾ ਜਮਾ ਇਹਦਾ ਇਹੀ ਹੈ ਕਿ ਕੇਂਦਰ ਸਰਕਾਰ ਇਹਨਾਂ ਪੂੰਜੀਪਤੀਆਂ ਦੇ ਅੱਗੇ ਝੁਕੀ ਹੋਈ ਹੈ, ਨਾ ਕਿ ਉਹ ਕਿਸਾਨਾਂ ਦੇ ਅੱਗੇ। ਕੁੱਲ ਮਿਲਾ ਕੇ ਕੇਂਦਰ ਸਰਕਾਰ ਕੋਈ ਹੱਲ ਨਹੀਂ ਕੱਢਣਾ ਚਾਹੁੰਦੀ। ਕੇਂਦਰ ਸਰਕਾਰ ਉਹਨਾਂ ਨੂੰ ਬਚਾਉਣ ਦੇ ਲਈ ਆਪਣੇ ਜਿਹੜੇ ਉਹਨਾਂ ਦੇ ਆਕਾ ਨੇ, ਪੂੰਜੀਪਤੀ ਨੇ, ਕਾਰਪੋਰੇਟ ਨੇ ਜਿਹੜੇ, ਉਹਨਾਂ ਨੂੰ ਬਚਾਉਣ ਦੇ ਲਈ ਕਿਸਾਨ ਨੂੰ ਕੁੱਟਣ ਦੇ ਲਈ ਵੀ, ਸੁੱਟਣ ਦੇ ਲਈ ਵੀ, ਮਾਰਨ ਦੇ ਲਈ ਵੀ ਤਿਆਰ ਹੈ। ਕਿਸਾਨ ਹੀ ਨਹੀਂ ਇਕੱਲਾ ਮਰਦਾ ਇਸ ਦੇ ਵਿੱਚ, ਇਸ ਦੇ ਵਿੱਚ ਮਜ਼ਦੂਰ ਦਾ ਵੀ ਓਨਾ ਹੀ ਨੁਕਸਾਨ ਹੁੰਦਾ ਹੈ। ਕੋਈ ਕਹੀ ਜਾਵੇ ਕਿ ਸਾਨੂੰ ਕੀ, ਓਨਾ ਹੀ ਨੁਕਸਾਨ ਮਜ਼ਦੂਰ ਦਾ ਹੁੰਦਾ, ਓਨਾ ਹੀ ਜਿਹੜੀਆਂ ਛੋਟੇ ਬਾਜ਼ਾਰ ਨੇ, ਜਿਹੜੀਆਂ ਮੰਡੀਆਂ ਨੇ, ਜਿਹੜੇ ਮੌੜ ਮੰਡੀ ਹੈ, ਲਹਿਰਾ ਮੰਡੀ ਹੈ, ਅਜਨਾਲਾ ਹੈ, ਆਦਮਪੁਰ ਹੈ, ਜਿਹੜੀਆਂ ਛੋਟੀਆਂ ਮੰਡੀਆਂ ਨੇ ਜਿੱਥੇ ਪੇਂਡੂ ਲੋਕ ਆਉਂਦੇ ਆ, ਸੰਗਰੂਰ ਹੈ, ਜਿੰਨੀਆਂ ਵੀ ਇਹ ਛੋਟੀਆਂ ਮੰਡੀਆਂ ਨੇ ਜਿਹੜੀਆਂ ਸਿੱਧੀਆਂ ਖੇਤੀ ਦੇ ਨਾਲ ਸੰਬੰਧ ਰੱਖਦੀਆਂ ਨੇ, ਇਹਨਾਂ ਦੇ ਦੁਕਾਨਦਾਰਾਂ ਨੂੰ, ਇਹਨਾਂ ਦੇ ਆੜ੍ਹਤੀਆਂ ਨੂੰ, ਇੱਥੇ ਵੱਸਦੇ ਹਰ ਇੱਕ ਬੰਦੇ ਨੂੰ ਖੇਤੀ ਦੇ ਨੁਕਸਾਨ ਦਾ, ਕਿਸਾਨ ਦੇ ਘਾਟੇ ਦਾ ਨੁਕਸਾਨ ਹੈ ਜਿਹੜਾ ਉਹ ਹੁੰਦਾ ਹੈ। ਇਸ ਕਰਕੇ ਹੰਬਲਾ ਇਕੱਠੇ ਮਾਰਨ ਦੀ ਲੋੜ ਹੈ।
ਬੇਸ਼ੱਕ ਡੱਲੇਵਾਲ ਦੇ ਤੌਰ ਤਰੀਕੇ ਨਾਲ ਤੁਸੀਂ ਸਹਿਮਤ ਹੋਵੋ ਨਾ ਹੋ, ਪਰ ਮੰਗਾਂ ਤੇ ਮਸਲੇ ਤਾਂ ਉਹੀ ਨੇ ਜਿਹੜੇ ਜਾਇਜ਼ ਨੇ। ਤੇ ਕੁੱਲ ਮਿਲਾ ਕੇ ਹੁਣ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਡੱਲੇਵਾਲ ਵਰਗੇ ਆਗੂ ਦੀ ਜਾਨ ਬਹੁਤ ਕੀਮਤੀ ਹੈ, ਉਹਨੂੰ ਬਚਾਉਣ ਦੀ ਪਹਿਲ ਹੋਣੀ ਚਾਹੀਦੀ ਹੈ, ਮੰਗਾਂ ਮਨਾਉਣ ਦੀ ਪਹਿਲ ਹੋਣੀ ਚਾਹੀਦੀ ਹੈ। ਪੰਜਾਬ ਦੀਆਂ ਸਮੁੱਚੀਆਂ ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ, ਆੜ੍ਹਤੀਏ, ਸ਼ੈਲਰ ਮਾਲਕ ਸਾਰਿਆਂ ਨੂੰ ਸਿਰ ਜੋੜ ਕੇ ਬੈਠ ਕੇ ਕੇਂਦਰ ਸਰਕਾਰ ਦੇ ਇਸ ਹੱਲੇ ਦੇ ਖਿਲਾਫ ਖੜ੍ਹੇ ਹੋਣ ਦੀ ਲੋੜ ਹੈ। ਤਦੇ ਹੀ ਪੰਜਾਬ ਦੀ ਆਰਥਿਕਤਾ ਬਚ ਸਕਦੀ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਵਾਹਗਾ ਬਾਰਡਰ ਖੁਲ੍ਹਾਉਣ ਦੀ ਲੋੜ ਹੈ, ਤਾਂ ਹੀ ਪੰਜਾਬ ਦੇ ਅੰਦਰ ਜਿਹੜਾ ਰੁਕਿਆ ਹੋਇਆ ਕਹਿ ਲਈਏ ਕਿ ਇੱਕ ਇਕਨੋਮਿਕਲ ਸਾਈਕਲ ਹੈ, ਜਿਹੜਾ ਆਰਥਿਕ ਚੱਕਰ ਹੈ, ਉਹਨੂੰ ਜਿਹੜਾ ਗੇੜਾ ਦਿੱਤਾ ਜਾ ਸਕਦਾ। ਨਹੀਂ ਤਾਂ ਪੰਜਾਬ ਦੇ ਹਾਲਾਤ ਇਦੋਂ ਬਦਤਰ ਹੋਣਗੇ ਜਿਹੜੇ ਅੱਜ ਨੇ। ਮੁੱਖ ਮੰਤਰੀ ਸਾਹਿਬ ਤਾਂ ਕਹਿ ਲਈਏ ਕਿ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਵਾਲੇ ਮੋੜ 'ਚ ਲੱਗ ਚੁੱਕੇ ਆ, ਉਹਨਾਂ ਨੂੰ ਕੋਈ ਲੈਣਾ ਦੇਣਾ ਨਜ਼ਰ ਹੀ ਨਹੀਂ ਆਉਂਦਾ। ਉਹ ਛੱਡੋ, ਉਗਰਾਹਾਂ ਬਾਕੀ ਜਥੇਬੰਦੀਆਂ ਨਾਅਰਾ ਦਿੰਦੀਆਂ ਨੇ ਕਿ ਸਰਕਾਰਾਂ ਤੋਂ ਨਾ ਝਾਕ ਰੱਖੋ, ਆਪਣੀ ਰਾਖੀ ਆਪ ਕਰੋ। ਇਹ ਤੁਹਾਨੂੰ ਆਪ ਕਰਨੀ ਪੈਣੀ ਹੈ, ਇਹਦੇ ਲਈ ਤਿਆਰ ਹੋ ਜਾਵੋ। ਖਨੌਰੀ ਬਾਰਡਰ ਤੇ ਹਾਲਾਤ ਕਾਫੀ ਨਾਜ਼ੁਕ ਨੇ, ਇਹ ਗੱਲ ਵੀ ਸਪਸ਼ਟ ਹੈ। ਬੇਸ਼ੱਕ ਉੱਥੇ ਕਲਾਕਾਰ ਜਾ ਰਹੇ ਨੇ ਸਮਰਥਨ ਦੇਣ ਲਈ, ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣੀ ਗਏ, ਕਾਂਗਰਸ ਦੇ, ਅਕਾਲੀ ਦਲ ਦੇ, ਬਾਕੀ ਸਾਰੇ ਲੀਡਰ ਵੀ ਜਾ ਰਹੇ ਨੇ। ਸਵੇਰੇ ਵੀ ਕਾਂਗਰਸੀਆਂ ਨੂੰ ਕਿਹਾ ਸੀ, ਸਲਾਹ ਦੇਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀਆਂ ਉਹਨਾਂ ਦੀਆਂ ਕਰਤੂਤਾਂ ਨੇ ਉਹ ਤੁਹਾਡੇ ਸਾਹਮਣੇ ਰੱਖੀਆਂ ਸੀ ਕਿ ਮਿਲ ਕੇ ਫੋਟੋਆਂ ਖਿਚਾ ਕੇ, ਰੀਲਾਂ ਬਣਾ ਕੇ, ਥੱਲੇ ਗਾਣੇ ਲਾ ਕੇ ਕੱਖ ਨਹੀਂ ਬਣਨਾ। Congress, Akali Dal, BSP, CPI, CPM, Aam Aadmi Party ਸਾਰੇ ਬੈਠਣ। ਬਹਿਣਾ ਤੁਸੀਂ ਚੰਡੀਗੜ੍ਹ ਹੀਟਰਾਂ ਵਾਲੇ ਕਮਰਿਆਂ 'ਚ, ਘੱਟੋ ਘੱਟ ਉੱਥੇ ਇਕੱਠੇ ਹੋ ਕੇ ਬਹਿ ਜਾਓ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉੱਥੇ ਇਕੱਠੇ ਹੋ ਕੇ ਬਹਿ ਜਾਓ ਸਾਰੇ, ਜਿੰਨੇ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ, ਆਮ ਆਦਮੀ ਪਾਰਟੀ ਵਾਲੇ, ਬੀਐਸਪੀ ਵਾਲੇ, ਸੀਪੀਆਈ, ਸੀਪੀਐਮ ਵਾਲੇ, ਜਿੰਨੇ ਨਿੱਕੇ ਮੋਟੇ ਵੱਡੇ ਛੋਟੇ ਸਾਰੇ ਹੋ, ਸਾਰੇ ਇਕੱਠੇ ਹੋ ਕੇ ਬਹਿ ਜਾਓ। ਇੱਕ ਸਰਬ ਪਾਰਟੀ ਮੀਟਿੰਗ ਸੱਦੋ, ਉਸ ਤੋਂ ਬਾਅਦ ਖਾਕਾ ਤਿਆਰ ਕਰੋ ਕਿ ਪੰਜਾਬ ਦੀ ਕਿਸਾਨੀ ਨੂੰ ਕਿਵੇਂ ਬਚਾਉਣਾ ਹੈ, ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਕਿਵੇਂ ਬਚਾਉਣਾ ਹੈ, ਇਸ ਸੰਕਟ ਦੇ ਵਿੱਚੋਂ ਕਿਸਾਨੀ ਨੂੰ ਕਿਵੇਂ ਕੱਢ ਕੇ ਲੈ ਕੇ ਜਾਣਾ ਹੈ। ਕੱਲੀਆਂ ਫੋਟੋਆਂ ਰੀਲਾਂ ਪਾਉਣ ਦੇ ਨਾਲ ਨਾ ਤਾਂ ਸਿਆਸਤ ਚੱਲਣੀ ਹੈ। ਰੀਅਲ 'ਚ ਸਿਆਸਤ ਕਰੋ, ਰੀਲਾਂ 'ਚ ਸਿਆਸਤ ਨਾ ਕਰੋ।